ਸਰ, ਕੀ ਕਹਿਣਾ ਚਾਹੋਗੇ, ਅੱਜ ਮਹਿਲ ਕਲਾਂ ਦੀ ਧਰਤੀ ਤੇ ਕਿਰਨਜੀਤ ਦੀ ਜਿਹੜੀ ਬਰਸੀ ਮਨਾਈ ਜਾ ਰਹੀ ਹੈ?
ਬਰਸੀ ਦਾ ਤਾਂ ਜਿਹੜਾ 27 ਸਾਲਾਂ ਦਾ ਇਤਿਹਾਸ ਹੈਗਾ, ਉਹਨੂੰ ਜਾਰੀ ਰੱਖਣ ਵਾਸਤੇ ਇਹ ਬਰਸੀ ਮਨਾਈ ਗਈ ਆ। ਇਹ ਬਰਸੀ ਜਿੰਨਾ ਚਿਰ ਔਰਤਾਂ ਤੇ ਜ਼ਬਰ ਜ਼ੁਲਮ ਹੁੰਦਾ ਰਹੂਗਾ, ਓਨਾ ਚਿਰ ਬਰਸੀ ਮਨਾਈ ਜਾਊਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਮਨਾਉਣ ਵਾਲੇ ਹੋਰ ਵੀ ਜ਼ੋਰ ਸ਼ੋਰ ਨਾਲ ਮਨਾਉਣਗੇ। ਗੱਲ ਇਹ ਆ ਵੀ ਅਸੀਂ ਗਏ ਸੀ ਪਿੰਡਾਂ ਦੇ ਵਿੱਚ, ਅਸੀਂ ਘੱਟੋ ਘੱਟ 18 ਪਿੰਡਾਂ ਦੇ ਵਿੱਚ ਅਸੀਂ ਮੀਟਿੰਗਾਂ ਕਰਾਈਆਂ ਨੇ। ਅਸੀਂ ਉੱਥੇ ਲੋਕਾਂ ਤੋਂ ਪੁੱਛਿਆ ਵੀ ਕੁਛ ਪਸਾਹ ਖਿੱਚੂ ਲੋਕ ਹੁੰਦੇ ਆ ਜਿਹੜੇ ਕਹਿੰਦੇ ਆ ਵੀ ਬਰਸੀ ਦੀ ਕੀ ਲੋੜ ਆ। ਅਸਲ ਕਿਤੇ ਨਾ ਕਿਤੇ ਉਹਨਾਂ ਦੀਆਂ ਤਾਰਾਂ ਇੱਥੋਂ ਦੇ ਘਟੀਆ ਸਿਸਟਮ ਨਾਲ ਜੁੜਦੀਆਂ ਹੁੰਦੀਆਂ ਨੇ। ਪਰ ਬਹੁ ਗਿਣਤੀ ਨੇ ਸਾਨੂੰ ਇਹੀ ਗੱਲ ਕਹੀ ਵੀ ਇਹ ਬਰਸੀ ਆ ਜਿਹੜੀ ਮਨਾਉਣੀ ਚਾਹੀਦੀ ਆ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਅੰਕੜੇ ਆਏ ਨੇ, ਉਹ ਔਰਤਾਂ ਤੇ 16 ਮਿੰਟ ਦੇ ਵਿੱਚ ਭਾਰਤ ਦੇ ਵਿੱਚ ਰੇਪ ਹੋ ਰਿਹਾ ਗਾ ਤੇ 90 ਇੱਕ ਦਿਨ ਦੇ ਵਿੱਚ ਰੇਪ ਹੁੰਦੇ ਆ। ਜਿਹੜੀਆਂ ਦੂਜੀਆਂ ਘਟਨਾਵਾਂ ਨੇ, ਉਹਨਾਂ ਦਾ ਜ਼ਿਕਰ ਨਹੀਂ ਹੁੰਦਾ। ਬਾਕੀ ਇੰਨੇ ਕੁ ਦਰਜ ਹੁੰਦੇ ਆ ਤੇ ਬਾਕੀ 10% ਜੇ ਕਹਿਣਾ ਹੋਵੇ, ਇਹ ਥੱਲੇ ਹੀ ਰਹਿ ਜਾਂਦੇ ਨੇ, ਜਿਨ੍ਹਾਂ ਦੇ ਪਰਚੇ ਦਰਜ ਨਹੀਂ ਹੁੰਦੇ। ਇਸ ਕਰਕੇ ਔਰਤਾਂ ਦੀ ਮੁਕਤੀ ਵਾਸਤੇ ਇਹ ਜਿਹੜਾ ਅੰਦੋਲਨ ਆ ਜਾਂ ਕਹਿ ਲਈਏ ਬਰਸੀ ਮਨਾਈ ਜਾਂਦੀ ਆ, ਇਹਨੂੰ ਮਨਾਉਣਾ ਜ਼ਰੂਰੀ ਆ। ਤੇ ਇਸ ਕਰਕੇ ਜੇ ਐਤਕੀਂ ਤੁਸੀਂ ਦੇਖ ਲਓ ਬਈ ਔਰਤਾਂ ਦਾ ਜਿਹੜਾ ਇਕੱਠ ਅੱਗੇ ਨਾਲੋਂ ਵਧਿਆ ਗਾ, ਚਾਹੇ ਸਾਡੇ ਕੋਲੋਂ ਦੋ ਭੈਣਾਂ ਦਿੱਲੀ ਤੋਂ ਆ ਕੇ ਸੰਬੋਧਨ ਹੋਈਆਂ ਨੇ ਤੇ ਉਹਨਾਂ ਨੇ ਵੀ ਜ਼ਿਕਰ ਇਹੀ ਕੀਤਾ ਵੀ ਸਾਡੇ ਕੋਲੇ ਕੋਈ ਹੋਰ ਹਥਿਆਰ ਨਹੀਂ ਹੈਗਾ, ਜੇ ਅਸੀਂ ਲੜਾਂਗੇ ਤਾਂ ਹੀ ਅਸੀਂ ਸਾਡੀਆਂ ਜਿਹੜੀਆਂ ਔਰਤਾਂ ਨੇ ਜਾਂ ਅੱਜ ਦੀਆਂ ਜਿਹੜੀਆਂ ਹੋਰ ਵੀ ਹਾਲਤਾਂ ਨੇ ਬੜੀਆਂ ਡਰਾਉਣੀਆਂ ਨੇ ਜੇ ਕਹਿਣਾ ਹੋਵੇ, ਕਿਉਂਕਿ ਮੋਦੀ ਸਰਕਾਰ ਜਿਹੜੇ ਕਾਨੂੰਨ ਲਿਆਏ ਆ ਫੌਜਦਾਰੀ ਤਿੰਨ, ਉਹ ਵੀ ਬੜੀ ਘਾਤਕ ਨੇ, ਕਿਉਂਕਿ ਉਹ ਬੋਲਣ ਤੇ ਪਾਬੰਦੀ ਲਾਉਂਦੇ ਆ। ਉਹ ਜੇ ਕਿਤੇ ਲੋਕ ਬੋਲਦੇ ਨੇ, ਜਿਵੇਂ ਕਾਲੇ ਕਾਨੂੰਨ ਆਏ ਜਾਂ ਹੋਰ ਜਿਹੜੇ ਪ੍ਰਹਾਰ ਹੋ ਰਹੇ ਆ, ਜਿਹੜੇ ਲੋਕ ਉਹਨਾਂ ਤੇ ਬੋਲਣਗੇ ਉਹਨਾਂ ਨੂੰ ਬਿਨਾਂ ਕਿਸੇ ਵਾਰੰਟ ਤੋਂ, ਬਿਨਾਂ ਪੇਸ਼ ਕਰੇ ਉਹਨਾਂ ਨੂੰ 90 ਦਿਨ ਪੁਲਿਸ ਆਪਦੀ ਹਿਰਾਸਤ 'ਚ ਰੱਖ ਸਕਦੀ ਹੈ। ਤੇ ਇਸ ਕਰਕੇ ਅੱਜ ਲੋੜ ਆ ਸਾਰੇ ਕਿਰਤੀ ਲੋਕਾਂ ਨੂੰ, ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਨੂੰ ਮੈਂ ਤਾਂ ਇਹ ਕਹੂੰਗਾ ਵੀ ਜਿਹੜੇ ਕਿਰਤ ਕਰਨ ਵਾਲੇ ਲੋਕ ਆ ਕੁੱਲ ਦੁਨੀਆ ਦੇ, ਉਹਨਾਂ ਨੂੰ ਇੱਕ ਹੋਣਾ ਚਾਹੀਦਾ, ਕਿਉਂਕਿ ਸਮੱਸਿਆ ਇਕੱਲੇ ਭਾਰਤ ਦੀ ਨਹੀਂ, ਪੂਰੇ ਦੇਸ਼ਾਂ ਦੀਆਂ, ਵਰਲਡ ਦੀਆਂ ਸਮੱਸਿਆ ਵਾਪਰ ਰਹੀਆਂ ਨੇ ਤੇ ਮਾੜੀਆਂ ਹਾਲਤਾਂ ਬਣ ਰਹੀਆਂ ਨੇ।
ਅੱਜ ਬਹੁਤ ਸਾਰੇ ਪਰਿਵਾਰਾਂ ਦੀ ਕਹਾਣੀ ਹੈ ਜੀ, ਇੱਥੇ ਲੋਕ ਇਹ ਸਭ ਕੁਝ ਹੁੰਦਿਆਂ ਹੋਇਆਂ ਦੇਖ ਕੇ ਵੀ ਚੁੱਪ ਕਰ ਜਾਂਦੇ ਆ, ਕੀ ਕਹੋਗੇ?
ਉਹ ਦੇਖੋ, ਕਈ ਵਾਰੀ ਇਹ ਹੁੰਦਾ ਚੇਤਨ ਨਹੀਂ ਹੁੰਦੇ, ਮਾਨਸਿਕ ਜੇ ਕਹਿਣਾ ਹੋਵੇ ਉਹਨਾਂ ਦੀ ਤਣਾਅ ਦੇ ਵਿੱਚ ਨੇ ਲੋਕ, ਜਾਂ ਉਹ ਇਹ ਗੱਲ ਨੂੰ ਕਈ ਵਾਰੀ ਇਹ ਹੁੰਦਾ ਵੀ ਚੁੱਪ ਕਰ ਜੋ, ਦੱਬ ਲਈਏ। ਜਿਹੜੀ ਮੈਂ ਪਹਿਲਾਂ ਜ਼ਿਕਰ ਕੀਤਾ ਬਈ 80% ਤਾਂ ਕੇਸ ਬਾਹਰ ਹੀ ਨਹੀਂ ਆਉਂਦੇ ਹੈਗੇ, ਅਸੀਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਆਪਾਂ ਵੀ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਤਾਂ ਅਸੀਂ ਗਿਣਦੇ ਹੀ ਨਹੀਂ, ਪਰ ਜਿੱਥੇ ਵੀ ਔਰਤ ਜਾਂਦੀ ਆ, ਚਾਹੇ ਉਹ ਸਰਕਾਰੀ ਕੰਮਾਂ 'ਤੇ ਜਾਂਦੀ ਆ, ਚਾਹੇ ਉਹ ਕਿਤੇ ਸਕੂਲਾਂ ਦੇ ਵਿੱਚ ਜਾਂਦੀਆਂ ਪੜ੍ਹਨ, ਚਾਹੇ ਕਿਤੇ ਹੋਰ ਖੇਤਰ ਦੇ ਵਿੱਚ ਜਾਂਦੀਆਂ ਨੇ, ਹਰ ਵਕਤ ਔਰਤ ਡਰ ਦੇ ਸਾਇਆ ਦੇ ਥੱਲੇ ਰਹਿੰਦੀ ਆ। ਉਹਨੂੰ ਐਂ ਲੱਗਦਾ ਹੁੰਦਾ ਵੀ ਮੈਨੂੰ ਕਿਤੇ ਇੱਥੇ ਨਾ ਕੁਛ ਹੋ ਜੇ, ਕਿਤੇ ਇੱਥੇ ਵੀ ਨਾ ਹੋ ਜੇ। ਅਸੀਂ ਇੱਕ ਦਿਨ ਗੱਡੀ ਲਈ ਜਾਂਦੇ ਸੀ, ਜਦੋਂ ਪ੍ਰਚਾਰ ਕਰਦੇ ਫਿਰਦੇ ਸੀ, 6-7 ਔਰਤਾਂ ਸੜਕ ਤੇ ਆ ਰਹੀਆਂ ਸੀ। ਅਸੀਂ ਜਦੋਂ ਗੱਡੀ ਰੋਕੀ ਉਹਨਾਂ ਨੂੰ ਲੀਫਲੈਟ ਦੇਣ ਵਾਸਤੇ ਤੇ ਉਹਨਾਂ ਨੂੰ ਦੱਸਣ ਵਾਸਤੇ, ਉਹ ਇੱਕਦਮ ਘਬਰਾ ਗਈਆਂ, ਬੱਗੀਆਂ ਹੋ ਗਈਆਂ ਵੀ ਇਹ ਕੀ। ਅਸੀਂ ਉਹਨਾਂ ਨੂੰ ਕਿਹਾ, ਭੈਣੇ ਵੀ ਅਸੀਂ ਤਾਂ ਤੁਹਾਨੂੰ ਐਂ ਕਰਕੇ ਸੁਨੇਹਾ ਦੇਣਾਗਾ, ਤੇ ਉਹ ਕਹਿੰਦੀਆਂ ਵੀ ਅਸੀਂ ਵੀ ਡਰਦੀਆਂ ਸੀ ਵੀ ਗੱਡੀ ਕਿਵੇਂ ਖੜ੍ਹ ਗਈ। ਯਾਨੀ ਕਿ ਪੰਜਾਬ ਦੇ ਅੰਦਰ ਵੀ ਇੰਨਾ ਡਰ, ਇੰਨਾ ਭੌ, ਇਹ ਕਿਉਂ ਆ? ਇਹ ਇੱਥੋਂ ਦਾ ਸਿਸਟਮ ਬਹੁਤ ਨਿੱਘਰ ਚੁੱਕਿਆ ਜੇ ਕਹਿਣਾ ਹੋਵੇ।
ਹਾਲਾਤਾਂ ਬਾਰੇ ਗੱਲ ਕਰੀਏ ਤਾਂ ਇੱਥੇ ਕੋਈ ਵੀ ਇਕੱਲਾ ਬੰਦਾ ਸੇਫ ਵੀ ਹੈ ਨਹੀਂਗਾ ਜੀ।
ਉਹ ਠੀਕ ਆ, ਅਸੀਂ ਪਿੰਡਾਂ ਦੇ ਵਿੱਚ ਜਦੋਂ ਗਏ ਆ, ਸਾਨੂੰ ਬਹੁਤੇ ਤਾਂ ਘਰਾਂ ਦੇ ਤਾਲੇ ਲੱਗੇ ਮਿਲੇ, ਤੇ ਜਾਂ ਫਿਰ ਅੰਦਰੋਂ ਜੜੇ ਵੇ ਤਾਲੇ ਮਿਲੇ, ਤੇ ਜਾਂ ਫਿਰ ਬਾਹਰ ਖੁੱਲ੍ਹੇ ਸੀ। ਅਸੀਂ ਉਹ ਤਿੰਨਾਂ ਦੀ ਜਦੋਂ ਪੜਤਾਲ ਕਰੀ ਆ ਵੀ ਜਿਹੜੇ ਤਾਂ ਤਾਲੇ ਲੱਗੇ ਆ ਉਹ ਤਾਂ ਬਾਹਰ ਚਲੇ ਗਏ, ਤੇ ਜਿਨ੍ਹਾਂ ਦੇ ਅੰਦਰੋਂ ਤਾਲੇ ਜੜੇ ਆ ਉਹ ਕਿਤੇ ਡਰ ਦੇ ਵਿੱਚੋਂ ਆ। ਜੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਤਾਲੇ ਅੰਦਰੋਂ ਕਿਉਂ ਜੜੇ ਆ, ਉਹ ਕਹਿੰਦੇ ਲੁਟੇਰੇ ਫਿਰਦੇ ਆ ਪਿੰਡ ਦੇ ਵਿੱਚ ਹੀ, ਵੀ ਸਾਨੂੰ ਨੁਕਸਾਨ ਨਾ ਪਹੁੰਚਾ ਜਾਣ ਤੇ ਨਾਲੇ ਲੁੱਟ ਨਾ ਲੈਣ। ਤੇ ਜਿਹੜੇ ਬੰਦਿਆਂ ਦੇ ਬਾਰ ਖੁੱਲ੍ਹੇ ਆ ਉਹ ਕਿਤੇ ਨਾ ਕਿਤੇ ਕੋਈ ਬਿਮਾਰ ਆ, ਕੋਈ ਕੁਛ ਆ। ਯਾਨੀ ਇਹ ਹਾਲਤ ਆ ਜਿਹੜੀ ਬਹੁਤ ਮਾੜੀ ਆ। ਸਾਨੂੰ ਇੱਕੋ ਹੀ ਗੱਲ ਕਹੂੰ ਮੈਂ ਵੀ ਜਿੰਨਾ ਚਿਰ ਕਿਰਤੀ ਲੋਕ ਇਕੱਠੇ ਹੋ ਕੇ ਇਸ ਸਿਸਟਮ ਦੇ, ਇਸ ਪ੍ਰਬੰਧ ਦੇ ਖਿਲਾਫ ਨਹੀਂ ਲੜਦੇ, ਓਨਾ ਚਿਰ ਸਾਡਾ ਜਿਹੜਾ ਕਹਿੰਦੇ ਹੁੰਦੇ ਆ ਬਈ ਕੋਈ ਵੀ ਸਾਨੂੰ ਸੁੱਖ ਦਾ ਸਾਹ ਨਹੀਂ ਮਿਲਣਾ।